ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਆਪਾਂ ਇੱਕ ਬਹੁਤ ਹੀ ਪੁਰਾਤਨ ਸੱਚੀ ਤੇ ਸੁੱਚੀ ਘਟਨਾ ਕਹਾਣੀ ਦੇ ਰੂਪ ਦੇ ਵਿੱਚ ਸਾਂਝੀ ਕਰਨ ਲੱਗੇ ਹਾਂ ਕਿ ਇੱਕ ਲੋੜਵੰਦ ਵਿਅਕਤੀ ਘਰ ਦੇ ਹਾਲਾਤਾਂ ਤੋਂ ਤੰਗ ਆ ਕੇ ਬਹੁਤ ਹੀ ਸ਼ੌਂਕ ਦੇ ਨਾਲ ਪਾਲਿਆ ਹੋਇਆ ਇੱਕ ਘੋੜਾ ਆਪਣੇ ਨਗਰ ਤੋਂ ਨਜ਼ਦੀਕ ਪੈਂਦੀ ਹੋਈ ਇੱਕ ਘੋੜਾ ਮੰਡੀ ਤੇ ਵੇਚਣ ਵਾਸਤੇ ਪਹੁੰਚ ਜਾਂਦਾ ਹੈ, ਮਜਬੂਰੀ ਵੱਸ ਹੋ ਕੇ। ਤੇ ਸਬੱਬ ਦੇ ਨਾਲ ਵੀਰੋ, ਉਸ ਦਾ ਜਿਹੜਾ ਮਿਲਾਪ ਹੈ ਨਾ, ਇੱਕ ਬਹੁਤ ਚੰਗੇ ਇਨਸਾਨ ਦੇ ਨਾਲ ਹੋਇਆ, ਜਿਹੜਾ ਇੱਕ ਦਇਆਵਾਨ ਹੈ, ਮਾਲਕ ਦੇ ਭਾਣੇ ਅੰਦਰ ਜੀਵਨ ਬਤੀਤ ਕਰਨ ਵਾਲਾ ਹੈ। ਉਹ ਇਸ ਵਿਅਕਤੀ ਨੂੰ ਆ ਕੇ ਪੁੱਛਣ ਲੱਗਿਆ ਘੋੜੇ ਤੋਂ ਦੇਖ ਕੇ ਵੀ ਵੀਰ, ਇਹ ਤੁਸੀਂ ਘੋੜਾ ਖਰੀਦਿਆ ਹੋਇਆ ਹੈ ਜਾਂ ਵੇਚਣ ਵਾਸਤੇ ਲੈ ਕੇ ਆਏ ਹੋ? ਕਿਉਂਕਿ ਇਹ ਇੱਕ ਚੰਗੇ ਇਨਸਾਨ ਦਾ ਤਰੀਕਾ ਹੈ ਪੁੱਛਣ ਦਾ ਕਿ ਉਹਨੇ ਥਾਹ ਸੋਟਾ ਨਹੀਂ ਮਾਰਿਆ ਵੀ ਤੁਸੀਂ ਜੀ ਇਹ ਘੋੜਾ ਵੇਚਣਾ ਹੈ। ਕਈ ਵਾਰੀ ਆਪਾਂ ਨਾ ਇੱਥੋਂ ਗਲਤੀ ਹੋ ਜਾਂਦੀ ਹੈ ਤੇ ਅਗਲਾ ਅੱਗੋਂ ਗਲ ਪੈ ਜਾਂਦਾ ਹੈ। ਪਰ ਇਹ ਵੀ ਇੱਕ ਮੂਰਖਪਣਾ ਹੁੰਦਾ ਹੈ ਵੀ ਕਿਸੇ ਦੇ ਗਲ ਪੈਣਾ। ਚਲੋ ਅਗਲੇ ਨੇ ਸਹਿਜ ਸੁਭਾਏ ਪੁੱਛ ਲਿਆ, ਪਰ ਇਹ ਇੱਕ ਸੋਹਣਾ ਤਰੀਕਾ ਗਾਂਹ ਵਾਸਤੇ ਵੀ। ਉਹ ਘੋੜਾ ਵੇਚਣ ਵਾਲਾ ਵਿਅਕਤੀ ਕਹਿਣ ਲੱਗਿਆ ਵੀ ਮੈਂ ਇਹ ਘੋੜਾ ਵੇਚਣ ਵਾਸਤੇ ਆਇਆ। ਉਹ ਕਹਿਣ ਲੱਗਿਆ ਵੀ ਵੀਰ, ਫਿਰ ਤੁਸੀਂ ਇਹਦਾ ਕੀ ਮੁੱਲ ਵਾੜੀ ਹੈ, ਕੀ ਮੰਗਦੇ ਹੋ, ਕਿੰਨੇ ਪੈਸੇ ਮੰਗਦੇ ਹੋ? ਉਹ ਕਹਿਣ ਲੱਗਿਆ ਵੀ 700 ਰੁਪਈਆ। 700 ਰੁਪਈਆ ਸੁਣ ਕੇ ਉਹ ਘੋੜਾ ਖਰੀਦਣ ਵਾਲੇ ਨੇ ਘੋੜੇ ਦੇ ਦੁਆਲੇ ਗੇੜਾ ਦਿੱਤਾ ਤੇ ਜਾ ਕੇ ਉਸ ਇਨਸਾਨ ਨੂੰ ਜਾ ਕੇ ਕਹਿੰਦਾ ਵੀ ਭਾਈ, ਮੈਂ 800 ਰੁਪਈਆ ਦਿੰਦਾ। ਵੀਰੋ, ਸੁਣਨ ਵਾਲੀ ਗੱਲ ਹੈ। ਉਹ ਹੈਰਾਨ ਰਹਿ ਜਾਂਦਾ ਵੀ ਮੈਂ ਮੰਗਿਆ 700 ਤੇ ਦਿੰਦਾ ਇਹ 800 ਹੈ। ਪੁੱਛਣਾ ਕੀਤਾ ਵੀ ਭਾਈ, ਇਹਦੇ ਵਿੱਚ ਕੀ ਰਾਜ ਹੈ? ਉਹ ਕਹਿੰਦਾ ਵੀ ਭਾਈ, ਜੇ ਪੁੱਛਦਾ ਤਾਂ 900 ਦੇ ਦਿੰਦੇ ਆ। ਉਹ ਉਦੋਂ ਵੀ ਹੈਰਾਨ ਰਹਿ ਜਾਂਦਾ। ਉਹ ਕਹਿੰਦਾ ਵੀ ਮੈਂ 900 ਦੇਊਂ। ਉਹ ਵੀ ਹੁਣ ਅੰਦਰੋਂ ਖੁਸ਼ ਹੋ ਜਾਂਦਾ ਵੀ ਮੈਨੂੰ ਚੰਗੇ ਪੈਸੇ ਮਿਲਣ ਲੱਗੇ ਐ, ਵੀ ਮੇਰੇ ਰੇਟ ਤੋਂ ਵੱਧ। ਹੁਣ ਜਦੋਂ ਉਹ ਘੋੜੇ ਦੇ ਪੈਸੇ ਉਤਾਰਨ ਲੱਗਦਾ ਤਾਂ ਉਹਦੇ ਸਾਹਮਣੇ ਗਿਣ ਕੇ ਨਾ 1000 ਰੁਪਈਆ ਉਹਦੀ ਮੁੱਠੀ ਦੇ ਵਿੱਚ ਦੇ ਦਿੰਦਾ ਹੈ। ਉਹ ਹੋਰ ਹੈਰਾਨ ਰਹਿ ਜਾਂਦਾ ਹੈ ਵੀ ਕਮਾਲ ਹੋ ਗਈ, ਅੱਜ ਕੈਸੇ ਪੁਰਸ਼ ਦੇ ਨਾਲ ਵਾਹ ਪਿਆ।
ਹੁਣ ਉਹਦਾ ਗਲਾ ਰੁਕ ਜਾਂਦਾ ਹੈ, ਹੱਥ ਕੰਬਦੇ ਹੈ, ਹੌਸਲਾ ਜਿਹਾ ਕਰਕੇ ਪੁੱਛਣ ਲੱਗਿਆ ਵੀ ਵੀਰ, ਮੈਂ ਪੁੱਛਣਾ ਚਾਹੁੰਦਾ ਵੀ ਇਸ ਘੋੜੇ ਦਾ ਮੈਂ 700 ਰੁਪਈਆ ਮੰਗਿਆ ਤੇ ਤੁਸੀਂ ਮੈਨੂੰ 800 ਦਿੰਦੇ ਸੀ। ਉਸ ਤੋਂ ਬਾਅਦ ਮੈਂ ਪੁੱਛਣਾ ਕੀਤਾ, ਤੁਸੀਂ 900 'ਤੇ ਹੋ ਗਏ ਤੇ ਪੈਸੇ ਉਤਾਰਨ ਵੇਲੇ ਤੁਸੀਂ ਹੁਣ 1000 ਰੁਪਈਆ ਮੈਨੂੰ ਦਿੱਤਾ। ਭਰਾਵਾ, ਇਹ ਕੀ ਰਾਜ਼ ਹੈ? ਤਾਂ ਭਾਈ, ਉਹ ਘੋੜਾ ਖਰੀਦਣ ਵਾਲਾ ਵਿਅਕਤੀ ਉਹਨੂੰ ਅੱਗੋਂ ਕਹਿਣ ਲੱਗਿਆ ਵੀ ਵੀਰ, ਮੈਂ ਤੇਰਾ ਚਿਹਰਾ ਪੜ੍ਹ ਲਿਆ ਸੀ ਵੀ ਤੂੰ ਇੱਕ ਬਹੁਤ ਲੋੜਵੰਦ ਤੇ ਮਜਬੂਰ ਵਿਅਕਤੀ ਲੱਗਦਾ, ਮੈਨੂੰ ਤੇਰਾ ਚਿਹਰਾ ਦੱਸਦਾ, ਕਿਉਂਕਿ ਬੰਦਿਆਂ 'ਚ ਹੀ ਰਹਿੰਦੇ ਆ। ਇਸ ਕਰਕੇ ਮੈਨੂੰ ਪਤਾ ਵੀ ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਉਠਾਉਣਾ ਚਾਹੀਦਾ। ਜੇ ਤੂੰ ਘੋੜੇ ਦਾ ਅੱਜ 700 ਰੁਪਈਆ ਮੈਥੋਂ ਮੰਗਿਆ ਤੇ ਮੈਂ ਤੈਨੂੰ ਜੇ 500 ਦੇ ਦਿੰਦਾ ਜਾਂ 400 ਵੀ ਦੇ ਦਿੰਦਾ, ਤੂੰ ਛੱਡ ਕੇ ਚਲੇ ਜਾਣਾ ਸੀ, ਕਿਉਂਕਿ ਤੂੰ ਵੇਚਣੀ ਸੀ। ਉਹ ਕਹਿੰਦਾ ਵੀ ਸਹੀ ਗੱਲ ਹੈ। ਤੂੰ 500 ਰੁਪਈਆ ਲੈ ਕੇ ਵੀ ਡੰਡੀ ਪੈ ਜਾਂਦਾ, ਪਰ ਭਰਾਵਾ, ਮੇਰੀ ਜ਼ਮੀਰ ਨਹੀਂ ਮੰਨੀ। ਮੇਰੀ ਜ਼ਮੀਰ ਅੰਦਰੋਂ ਕਹਿ ਰਹੀ ਸੀ, ਆਵਾਜ਼ ਆ ਰਹੀ ਸੀ, ਜ਼ਮੀਰ ਦੀ ਆਵਾਜ਼ ਆਉਂਦੀ ਹੁੰਦੀ ਹੈ, ਉਹ ਕਹਿ ਰਹੀ ਸੀ ਵੀ ਪੈਸੇ ਘੱਟ ਨੇ, ਪੈਸੇ ਘੱਟ ਨੇ, ਪੈਸੇ ਘੱਟ ਨੇ, ਇਹਨੂੰ ਹੋਰ ਦਿੱਤੇ ਜਾਣ। ਇਸ ਕਰਕੇ ਵੀਰ, ਵੀ ਤੇਰਾ ਜਿਹੜਾ ਘੋੜਾ ਉਹ ਬਾਕੀ 1000 ਰੁਪਏ ਦਾ ਮੈਂ ਆਪਦੇ ਵੱਲੋਂ ਤੈਨੂੰ ਪੂਰਾ ਮੁੱਲ ਦਿੱਤਾ ਹੈ। ਤੇ ਭਰਾਵਾ, ਇੱਕ ਗੱਲ ਹੋਰ ਨੋਟ ਕਰ ਲਾ ਵੀ ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਉਠਾਉਣਾ ਚਾਹੀਦਾ ਤੇ ਕਿਸੇ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾ ਕੇ ਉਹਨੂੰ ਘੱਟ ਪੈਸਿਆਂ 'ਤੇ ਉਹਦੀ ਖਰੀਦੀ ਹੋਈ ਚੀਜ਼ ਆਪ ਨੂੰ ਵੀ ਕਈ ਵਾਰੀ ਮਜਬੂਰੀ ਵੱਸ ਹੋ ਕੇ ਉਹ ਵਸਤ ਵੇਚਣੀ ਪੈਂਦੀ ਹੈ। ਇਹ ਜ਼ਿੰਦਗੀ ਦਾ ਤਜਰਬਾ ਹੈ। ਸੋ ਭਾਈ, ਇਹ ਸੀ ਇੱਕ ਸੱਚੀ ਸੁੱਚੀ ਘਟਨਾ ਤੇ ਸਾਨੂੰ ਵੀ ਇਸ ਘਟਨਾ ਤੋਂ, ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਵੀ ਛੋਟੇ ਛੋਟੇ ਲਾਲਚਾਂ ਦੇ ਵਿੱਚ ਆ ਕੇ ਸਾਨੂੰ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ। ਜੇ ਅਸੀਂ ਕਿਸੇ ਲੋੜਵੰਦ ਦੀ ਮਦਦ ਨਹੀਂ ਕਰ ਸਕਦੇ ਨਾ, ਮਦਦ ਕਰਨ ਜੋਗਰੇ ਨਹੀਂ, ਤਾਂ ਕਿਸੇ ਦਾ ਨੁਕਸਾਨ ਕਰਨਾ ਵੀ ਸਾਡੇ ਕੋਲੇ ਹੱਕ ਨਹੀਂ ਹੈ। ਉਹਦਾ ਬਣਦਾ ਹੋਇਆ ਰੇਟ ਸਾਨੂੰ ਦੇਣਾ ਚਾਹੀਦਾ ਹੈ। ਤੇ ਬਾਕੀ ਸ੍ਰੀ ਗੁਰਬਾਣੀ ਦੇ ਫਰਮਾਨ ਦੇ ਮੁਤਾਬਕ ਧਰਮੀ ਉਹ ਪੁਰਸ਼ ਹੁੰਦਾ ਹੈ ਜਿਹਦੇ ਕੋਲੇ ਦਇਆ ਹੈ। ਜਿਹੜਾ ਕਿਸੇ ਜੀਵ 'ਤੇ ਦਇਆ ਹੀ ਨਹੀਂ ਕਰਦਾ, ਉਹ ਧਰਮੀ ਨਹੀਂ ਹੋ ਸਕਦਾ। ਧੌਲ ਧਰਮ ਦਇਆ ਕਾ ਪੂਤ। ਸੋ ਵੀਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਅੱਗੇ ਦੀ ਅੱਗੇ। ਇਹ ਇੱਕ ਪੁੰਨ ਦਾ ਕਰਮ ਹੈ, ਤਾਂ ਜੋ ਕਿਸੇ ਲੋੜਵੰਦ ਦੀ, ਮਜਬੂਰ ਵਿਅਕਤੀ ਦੀ ਮਦਦ ਹੋ ਸਕੇ, ਉਹਦਾ ਪੂਰਾ ਰੇਟ ਉਹਨੂੰ ਮਿਲ ਸਕੇ ਤੇ ਸਾਡੇ ਦੇ ਵਿੱਚ ਵੀ ਇਹ ਧਰਮੀ ਹੋਣ ਦੀ ਜਿਹੜੀ ਚਿਣਗ ਹੈ, ਉਹ ਕੀ ਹੈ, ਲੱਗ ਜਾਵੇ। ਧੰਨਵਾਦ ਜੀ।